ਤੇ ਆ ਵੀਡੀਓ ਪੈਣੀ, ਬਲੌਗ ਆ ਜਾ ਇੱਧਰ ਨੂੰ।
ਚਾਏ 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 ਚਾਏ।
ਅੰਕਿਤ ਲਾਟ, ਤੂੰ ਕੀ ਵੇਚਣਾ? ਆ ਗਿਆ ਇੱਧਰ ਆਉਣਾ ਕਰ ਜਾ। ਚਾਏ।
ਇਹ ਬ੍ਰੈਡ ਪਕੌੜਾ, ਬ੍ਰੈਡ ਪਕੌੜਾ, ਬ੍ਰੈਡ ਪਕੌੜਾ।
ਬ੍ਰੈਡ। ਕਿਵੇਂ ਰਿਹਾ? ਠੀਕ ਠਾਕ ਰਿਹਾ ਸੀਜ਼ਨ?
ਯਾਰ, ਐਂਡ ਤੇਰਾ ਸਭ ਤੋਂ ਵਧੀਆ ਰਿਹਾ।
ਨਹੀਂ, ਤੇਰਾ ਦੱਸ, ਪ੍ਰਦਰਸ਼ਨ ਵਧੀਆ ਸੀ?
ਦੂਜੀ ਵਾਰ ਆ ਗਏ।
ਆ ਜਹਾਜ਼ ਵੀ ਸਾਈਦੋਕੇ ਸਾਈਦੋਕੇ ਪਈ। ਹਾਂ ਹਾਂ।
ਕਿਹਦੇ ਨਾਲ ਆਇਆ ਸੀਗਾ? ਬਾਲ ਕਿੱਧਰ ਗਿਆ?
ਬਾਲਮ ਦੀ ਤਾਂ ਫਲਾਈਟ ਪਰਸੋਂ ਆ।
ਬਾਲਮ ਬਾਲਮ ਧੋਖਾ ਕਰ ਗਿਆ ਸਾਡੇ।
ਇਹ ਦੱਬ ਕਿਦਾ, ਇਹ ਨਹੀਂ ਦੱਬਦਾ।
ਜਾ ਯਾਰ, ਦਬਣ ਵਾਲੇ ਕਿੱਥੇ ਆ?
ਜੇ ਲੈ ਨਹੀਂ, ਜੇ ਲੈ ਕੇ ਗਿਆ, ਲਵ you.
ਲਵ you so much. ਕਰ ਅੰਕਿਤ ਲਾਠ, ਅੰਕਿਤ ਸੈੱਟ ਆ? ਹਾਂ, ਵਧੀਆ। ਜੈ ਜੈ ਕਰਾਂ।
Okay okay.
Okay, ਦੁਬਾਰਾ ਕਹਿ, ਕਿੱਥੋਂ ਵਾਲਾ? ਸੈਦੋ ਕਿਹੜਾ ਜਹਾਜ਼ ਵੀ ਸੈਦੋ ਕੇ ਸੈਦੋ ਕੇ ਪਈ। ਹਾਂ ਹਾਂ।
ਕਿਹਦੇ ਨਾਲ ਆਇਆ ਸੀਗਾ? ਬਾਲ ਕਿੱਧਰ ਗਿਆ?
ਬਾਲਮ ਦੀ ਤਾਂ ਫਲਾਈਟ ਪਰਸੋਂ ਆ।
ਬਾਲਮ ਬਾਲਮ ਧੋਖਾ ਕਰ ਗਿਆ ਸਾਡੇ ਨਾਲ।
ਆ ਬੈਠਾ ਸੋਨੀ ਫੱਕਰ ਝੰਡੇ ਵਾਲਾ, ਇੰਦਰ ਆ, ਦੂਜਾ ਆਪਣਾ ਕਹਿੰਦੇ ਹੁੰਦੇ ਉਹ ਨਿੱਕਾ ਨਦੌਰ ਤੇ ਸੋਨੀ ਭਾਈ ਹਾਂ ਹੈ।
ਨਿੱਕਾ ਨਦੌਰ ਵਾਲਾ। ਉਹ ਪਲੈਂਟੀ ਦਾ ਮੇਨ ਰੇਡਰ।
ਦਿੱਲੀ ਤੋਂ ਕਾਹਤੇ ਜਾਏਗਾ ਤੂੰ?
ਦਿੱਲੀੋਂ ਗੱਡੀ ਦੇ ਵੀਰੇ।
ਗੱਡੀ ਤੇ?
ਹਾਂ।
ਕੱਲਾ ਆਏਗਾ?
ਨਾਲ ਮੇਰੇ ਨਾਲ ਮੈਂ ਬਿੰਦੂ ਨੂੰ ਲੱਗ ਜਾਣਾ, ਜਾਣ ਨਾਲ ਬਹਿਣਾ ਤਾਂ ਬਹਿ ਜੀ।
ਫਿਰ ਲੈ ਚਲੇਗਾ ਮੈਨੂੰ?
ਲੈ ਜੀ।
ਪੱਕਾ ਬਾਈ ਬਣ ਕੇ?
ਪੱਕਾ।
ਠੀਕ ਆ, ਓਕੇ।
ਇਹ ਦੱਬ ਕਿਦਾ, ਇਹ ਨਹੀਂ ਦੱਬਦਾ।
ਜਾ ਯਾਰ, ਦਬਣ ਵਾਲੇ ਕਿੱਥੇ ਆ?
ਜੇ ਲੈ ਨਹੀਂ, ਜੇ ਲੈ ਕੇ ਗਿਆ, love you.
Love you so much. Love you so much. ਆ ਬਾਈ ਦਾ ਪੂਰਾ ਬਾਈ ਉਧਰ ਮਿਸ ਕਰੀ ਜਾਂਦੇ ਕਬੱਡੀ ਵਾਲਿਆਂ ਨੂੰ ਬਾਹਰ। ਸੋਨੀ, ਕਿਵੇਂ ਰਿਹਾ? ਠੀਕ ਠਾਕ ਰਿਹਾ ਸੀਜ਼ਨ?
ਯਾਰ, ਐਂਡ ਤੇਰਾ ਸਭ ਤੋਂ ਵਧੀਆ ਰਿਹਾ।
ਨਹੀਂ, ਤੇਰਾ ਦੱਸ, ਪ੍ਰਦਰਸ਼ਨ ਵਧੀਆ ਸੀ?
ਦੂਜੀ ਵਾਰ ਆ ਗਏ।
ਦੂਜੀ ਵਾਰ ਆ ਗਏ ਹਨਾ?
ਇਹ ਨਹੀਂ ਦੱਬਦਾ।
ਆ ਸਿਰਾ ਕਰਾ ਗਿਆ, ਇੰਦਰ ਨੇ ਵੀ ਸਿਰਾ ਕਰਾਇਆ। ਇੰਦਰ ਹੁਣ ਕੈਨੇਡਾ ਜਾਣਾ ਨਾ? ਹਾਂ। ਇਹ ਪਾਉਣਾ ਹੈਗਾ ਮੈਨੂੰ ਬਾਈ ਰੁਪਿੰਦਰ ਨੇ ਕਿਹਾ ਸਪੈਸ਼ਲ ਸਾਰਿਆਂ ਨਾਲ ਗੱਲ ਕਰਨੀ। ਸੌਰੀ, ਠੀਕ ਆ, ਓਕੇ। ਆ ਸਾਰੇ ਪੰਜਾਬਾਂ ਨਾਲ ਜਹਾਜ਼ ਭਰਿਆ ਪਿਆ। ਲਵ you so ਮੱਚ। ਆ ਬਿੰਦੂ ਹਰਿਆਣੇ ਵਾਲਾ। ਤੇ ਆ ਵੀਡੀਓ ਪੈਣੀ, ਬਲੌਗ ਆ ਜਾ ਇੱਧਰ ਨੂੰ।
ਕੱਚੀ ਗਿਰੀ, ਕੱਚੀ ਗਿਰੀ।
ਇੱਕ ਵਾਰੀ ਹੋਰ ਕਰੀ, ਕੱਚੀ ਗਿਰੀ।
ਦਾਲੇ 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 ਦਾਲੇ।
ਬੋਲੀ ਓਏ।
ਚਾਏ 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 ਚਾਏ।
ਅੰਕਿਤ ਲਾਟ, ਤੂੰ ਕੀ ਵੇਚਣਾ? ਆ ਗਿਆ ਇੱਧਰ ਆਉਣਾ ਕਰ ਜਾ। ਚਾਏ।
ਇਹ ਬ੍ਰੈਡ ਪਕੌੜਾ, ਬ੍ਰੈਡ ਪਕੌੜਾ, ਬ੍ਰੈਡ ਪਕੌੜਾ।
ਬ੍ਰੈਡ ਪਕੌੜਾ। Okay report. ਹੋਰ ਕੋਈ ਗੱਲਬਾਤ ਰਹੀ?
ਬਸ ਸਿਰਾ ਭਾਜੀ।
ਆ ਕਬੱਡੀ ਵਾਲੇ ਆ ਭਾਈ ਸਾਰੇ ਸਿਰਾ ਲਾ ਕੇ ਆਏ ਨਿਊਜ਼ੀਲੈਂਡ ਦੇ ਵਿੱਚ। ਕੱਚੀ ਗਿਰੀ, ਕੱਚੀ ਗਿਰੀ, ਕੱਚੀ ਗਿਰੀ। ਆਹ ਤਾਂ ਇੱਧਰ ਸੱਚ ਨੰਨੀ ਕੱਟਾ ਵਾਲਾ।
ਲੱਲੀ।
ਕੀ
ਕੀ ਕਰ ਰਹੇ ਨੇ?
ਐਨ ਕਿਰਪਾ ਮਾਲਕ ਦੀ। ਨੰਨੀ, ਤੇਰਾ ਪ੍ਰਦਰਸ਼ਨ ਬਹੁਤ ਸਿਰਾ ਸੀਗਾ, ਸਿਰਾ ਕਰਾਇਆ ਅੰਕਿਤ ਲਾ।
ਇਹ ਦਾਲੇ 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 ਦਾਲੇ, ਇਹ ਚਨਾ ਦਾਲੇ, ਇਹ ਦਾਲੇ ਦਾਲੇ ਦਾਲੇ, ਚਨਾ ਦਾਲੇ।
ਵੈਸ਼ ਭਾਈ,
ਨਾਮ ਕਾਹਨੂੰ ਲੈਂਦਾ ਮਾਮਾ?
ਨਾ ਤੁਹਾਨੂੰ ਪਤਾ ਲੱਗ ਗਿਆ ਨਾ ਕਾਹਤੋਂ ਲੈਣਾ, ਉੱਤੇ ਸਪੈਸ਼ਲ ਲਿਖ ਕੇ ਨਾਂ ਪਾਉਣੇ ਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂ, ਇਹ ਤਾਂ ਬਣਾਉਣਾ ਵਲੌਗ ਕੱਟ ਵੱਟ ਕਰਕੇ ਸਾਰਾ। ਸਤਿ ਸ੍ਰੀ ਅਕਾਲ ਭਾਈ ਤੈਨੂੰ ਸਰ।
ਮਾਫ ਬਾਈ।
ਨਹੀਂ ਨਹੀਂ, ਕੋਈ ਨਾ ਕੋਈ ਨਾ ਕੋਈ ਨਾ, ਜੈ ਜੈਕਾਰ ਆਨੰਦ। ਪਤਾ ਲੱਗਣਾ। ਹਾਂ, ਨਹੀਂ ਨਹੀਂ, ਕੋਈ ਨਾ, ਸਾਰੇ ਇੰਜੋਏ ਕਰ। ਅੰਕਿਤ ਲਾਠ, ਅੰਕਿਤ ਸੈੱਟ ਆ?
ਹਾਂ, ਵਧੀਆ।
ਜੈ ਜੈਕਾਰਾ।
Okay okay.
Okay, sorry sorry. ਕਿੱਥੇ ਬੈਠਾ ਆ? ਬੈਠਾ ਜੀ ਕਾਲਾ ਹਰੀਗੜ੍ਹ ਕਿੰਗਣ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਚੱਲੇ ਹਾਂ ਜੀ ਨਿਊਜ਼ੀਲੈਂਡ ਤੋਂ ਇੰਡੀਆ।
ਬਿਲਕੁਲ।
ਤੇ ਛੇ ਸੱਤ ਮੈਚ ਹੋਏ ਆ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦੀ ਤਰਫੋਂ। ਪੰਜਾਬ ਦੇ ਤੇ ਹਰਿਆਣੇ ਦੇ ਤੇ ਪਾਕਿਸਤਾਨ ਦੇ ਪਲੇਅਰ ਆਏ ਸੀ। ਸਾਰਿਆਂ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ। ਲੈ ਵੀ ਕਾਲਿਆ, ਤੈਨੂੰ ਮੁਬਾਰਕਬਾਦ, ਤੇਰੀ ਟੀਮ ਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ।
ਹਾਂ ਹਾਂ, ਧੰਨਵਾਦ ਬ్రో।
ਸਾਰਿਆਂ ਦਾ ਨਾ, ਸਾਰੀ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ।
ਸਾਰੇ ਠੀਕ ਠਾਕ ਨੇ ਮੇਰੇ ਵੀਰ। ਸਾਰੇ ਦਰਸ਼ਕ ਵੀਰਾਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਧੰਨਵਾਦ ਵੀਰੇ ਕਾਲੇ।
ਧੰਨਵਾਦ ਬ్రੋ।
ਕਾਲਾ ਹਰੀਗੜ੍ਹ ਕਿੰਗਣ ਵਾਲਾ। ਮੂਹਰੇ ਕੋਈ ਰਹਿ ਤਾਂ ਨਹੀਂ ਗਿਆ ਕਬੱਡੀ ਵਾਲਾ ਕਾਲਿਆ?
ਨਹੀਂ ਨਹੀਂ, ਅੱਗੇ ਗਾਹਾਂ ਹੈਗੇ ਨੇ ਗਾਹਾਂ।
ਗਾਹਾਂ ਕਿਹੜੇ ਕਿਹੜੇ ਆ?
ਅੱਗੇ ਹੈਗੇ ਨੇ।
ਓਕੇ। ਗਾਹਾਂ ਤਾਂ ਮੈਨੂੰ ਲੱਗਦਾ ਇਹ ਉਹੀ ਰਹਿ ਗਏ। ਆ ਬੈਠਾ ਚਮਨ ਵਰਗਾ ਸਾਡਾ ਅ, ਅਮਨ ਦਿਉਰਾ, ਪ੍ਰਸਿੱਧ ਕਬੱਡੀ ਦਾ ਜਾਫੀ, ਤੇ ਜੱਗਾ। ਜੱਗਾ ਕਿਵੇਂ ਆ?
ਵਧੀਆ ਬਾਈ।
ਵਧੀਆ ਰਿਹਾ ਟੂਰ? ਬਹੁਤ ਸੋਹਣੀ ਖੇਡ ਖੇਡੀ ਬਾਈ ਨੇ, ਭਰਾ ਨੇ ਸਾਡੇ ਨੇ। ਤੇ ਉਧਰ ਪਹਿਲਾਂ ਉਹਨਾਂ ਨੇ ਬਹੁਤ ਪ੍ਰਦਰਸ਼ਨ ਕੀਤਾ ਆਪਣੇ ਸਾਰੇ ਪਲੇਅਰ ਨੇ, ਕੱਚੀ ਗਿਰੀ ਕੱਚੀ ਗਿਰੀ, ਉਹਨਾਂ ਨੇ ਪੂਰਾ ਸਿਰਾ ਲਾਇਆ। ਹਾਂ ਹਾਂ ਹਾਂ।
ਛੱਡਿਆ ਕਦਾ ਕਿ ਨਹੀਂ?
ਹਾਂ, ਨਹੀਂ, ਹਜੇ ਕਿੱਥੇ ਤਾਂ ਆਏ। ਓਕੇ, ਸਾਰੇ ਓਕੇ ਆ ਬਸ। ਸੈੱਟ, ਹਾਂ।
ਲੈ ਜਾਓ ਜਲਦੀ।
ਜਕਾਰਾ ਹੀ ਛੱਡਾਂਗੇ ਹੁਣ ਤਾਂ ਤੁਰਨ ਲੱਗੇ। ਹਾਂ, ਹੋਰ ਕਿੱਦਾਂ, ਠੀਕ ਠਾਕ? ਨਜ਼ਾਰਾ ਪੂਰਾ?
ਕਾਟੋ ਫੁੱਲਾਂ ਦੇ।
ਅਮਨ ਦਿਉਰਾ ਘੈਂਟ ਭਰਾ ਸਾਡਾ ਐਂਡ ਯਾਰਾਂ ਦਾ ਯਾਰ। ਲਵ you so ਮੱਚ ਨਾ। ਤੋਰ ਗਏ ਲੈ ਕੇ ਬਾਬੇ ਦਾ ਨਾਮ ਫਿਰ।
ਹਾਂਜੀ।
ਚਲੋ ਜੀ, ਓਕੇ, thank you ਭਰਾ ਸਾਰਿਆਂ ਦਾ।
ਜਾਣ।
ਬਾਈ ਨਿਊਜ਼ੀਲੈਂਡ ਤੋਂ ਪਹੁੰਚ ਗਏ ਦਿੱਲੀ। ਚਮਕੌਰ, ਮਾੜਾ ਜਿਹਾ ਕਹਿ ਬਾਈ ਉਹਨਾਂ ਨੂੰ ਗਾਂਹ ਨੂੰ ਹੋ ਜਾਓ ਕਿ ਯਾਰ ਉਧਰ ਪਾਪੇ ਵਰਗੇ ਡੀਕੀ ਜਾਂਦੇ ਉੱਥੇ ਖੜੇ।
ਡਿੱਕੀ ਜਾਂਦੇ ਬਈ ਓਏ ਮੜੇ।
ਮਾੜਾ ਗਾਂਹ ਨੂੰ ਹੋਇਓ।
ਜਹਾਜ਼ ਮੈਂ ਹੂੰ ਮੈਂ।
ਤੁਹਾਡੇ ਕੌਣ ਡੀਕਦਾ? ਇਹਨਾਂ ਦੇ ਕੌਣ ਡੀਕਦਾ? ਅੰਕਤ ਲਾਠ।
आज भी काम करा होगा कुत्ते।
ਅੰਕਤ ਲਾਠ।
आज भी काम करा होगा।
ਤੇਰਾ welcome ਕਰਨ ਦੇ ਲਈ ਕੌਣ ਕੌਣ ਖੜਾ ਉੱਥੇ?
ਆਪਣੇ ਘਰ ਵਾਲੇ ਹੈਗੇ ਸਾਰੇ।
ਸਾਰੇ ਖੜੇ ਆ, ਕੀ ਬਾਤ। ਇਹਨੂੰ ਬੁਲਾਈ ਬਿੰਦੂ ਨੂੰ। ਠੀਕ ਹੈ ਬਿੰਦੂ, ਕੋਈ ਦਿੱਕਤ ਤਾਂ ਨਹੀਂ ਆਈ? ਦਿੱਕਤ ਇਹ ਦੱਸ ਦਿਓ, ਕੋਈ ਪ੍ਰੋਬਲਮ ਸਮੱਸਿਆ ਤਾਂ ਫਿਰ ਠੀਕ ਹੈ।
थोड़ी बार के बाद लगा है रोज तक ला कड़ा।
ਚਮਕੌਰ, ਮੈਂ ਵੀਡੀਓ ਬੰਦ ਕਰਨੀ ਮਾੜੇ, ਉਹ ਕਹੀਂ ਦਾਲੇ ਵਾਲਾ ਆਪਣਾ।
ਕੱਚੀ ਗਿਰੀ ਹੈ।
ਕੱਚੀ ਗਰੀ ਆ, ਕੱਚੀ ਗਰੀ ਆ।
हाँ हाँ हाँ।
ਹੈਲੋ।